ਕਿਸਾਨ ਅੰਦੋਲਨ ਦੀ ਗੱਲ ਕਰੀਏ ਤੇ ਫਤਿਹ ਦਿਵਸ ਵਜੋਂ ਮਨਾਇਆ ਜਾ ਰਿਹਾ। ਫਤਿਹ ਦਿਵਸ ਇਸ ਕਰਕੇ ਕਿਹਾ ਜਾ ਰਿਹਾ ਕਿ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਦੇ ਖਿਲਾਫ ਜਿਹੜੀ ਇੱਕ ਲੜਾਈ ਸੀ, ਕੇਂਦਰ ਸਰਕਾਰ ਨਾਲ ਸਿੱਧਾ ਮੱਥਾ ਸੀ, ਉਹਦੇ ਵਿੱਚ ਜਿਹੜੀ ਹੈ ਇਸ ਅੰਦੋਲਨ ਦੇ ਵਿੱਚ ਜਿੱਤ ਹਾਸਲ ਹੋਈ ਹੈ। ਲੇਕਿਨ ਅੱਜ ਵੀ ਜਿਹੜੇ ਕਿਸਾਨ ਨੇ, ਚਾਹੇ SKM ਦੀ ਗੱਲ ਕਰੀਏ, ਸੰਯੁਕਤ ਕਿਸਾਨ ਮੋਰਚਾ ਦੀ, ਤਾਂ ਉਹਨਾਂ ਦਾ ਇਹੀ ਕਹਿਣਾ ਕਿ ਉਹਨਾਂ ਦੀ ਹਜੇ ਲੜਾਈ ਬਹੁਤ ਬਾਕੀ ਹੈ, ਹਜੇ ਇਹ ਪੂਰਨ ਜਿੱਤ ਨਹੀਂ ਹੈ, ਲੇਕਿਨ ਇਹ ਜਿੱਤ ਦੀ ਸ਼ੁਰੂਆਤ ਮੰਨੀ ਜਾ ਰਹੀ ਹੈ। ਉੱਥੇ ਹੀ ਜੇ ਦਿੱਲੀ ਦੇ ਅੰਦੋਲਨ ਦੀ ਗੱਲ ਕਰੀਏ ਤੇ ਉਹਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਇਹ ਅੰਦੋਲਨ ਜਾਰੀ ਸੀ। ਪੰਜਾਬ ਦੇ ਟੋਲ ਪਲਾਜ਼ਿਆਂ ਤੇ, ਪੰਜਾਬ ਦੇ ਸੈਲੋ ਪਲਾਂਟਸ ਜਿਹੜੇ ਕੰਪਨੀਆਂ ਦੇ, ਪ੍ਰਾਈਵੇਟ ਕੰਪਨੀਆਂ ਦੇ ਬਣ ਰਹੇ, ਉਹਨਾਂ ਦੇ ਬਾਹਰ ਇਸੇ ਹੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਉਹ ਮੋਰਚਾ ਹੈ ਜਿਹੜਾ ਪਿਛਲੇ ਕਰੀਬ 1 ਸਾਲ ਤੋਂ ਇੱਥੇ ਲੱਗਾ ਹੋਇਆ ਸੀ ਗੁਰਦਾਸਪੁਰ ਦੇ ਪਿੰਡ ਛੀਨਾ ਰੇਲ ਵਾਲਾ 'ਚ, ਜਿੱਥੇ ਇੱਕ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਪੱਕਾ ਮੋਰਚਾ ਇਹਦਾ ਇਹ SKM ਦੀ ਹੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਦੇ ਤਹਿਤ ਹੀ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਚਲਾਇਆ ਜਾ ਰਿਹਾ ਸੀ ਔਰ ਕੰਮ ਜਿਹੜਾ ਤਕਰੀਬਨ ਸੈਲੋ ਪਲਾਂਟ ਦਾ ਵੀ ਬਿਲਕੁਲ ਬੰਦ ਕਰਵਾ ਦਿੱਤਾ ਗਿਆ। ਔਰ ਹੁਣ ਇਸ ਮੋਰਚੇ ਦੀ ਜੇ ਆਪਾਂ ਕਰੀਏ ਗੱਲ ਤਾਂ ਇਹ ਵੀ ਇੱਕ ਫਤਿਹ ਦਿਹਾੜੇ ਵਜੋਂ ਮੋਰਚਾ ਮਨਾਇਆ ਜਾ ਰਿਹਾ ਔਰ ਉਸੇ ਨੂੰ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਆਰੰਭ ਹੋ ਚੁੱਕੇ ਨੇ ਔਰ ਉਹ ਭੋਗ ਉਪਰੰਤ ਜਿਹੜਾ ਇਹ ਕਿਸਾਨ ਜਿਹੜੇ ਜਾ ਕੇ ਨਤਮਸਤਕ ਹੋਣਗੇ ਅੰਮ੍ਰਿਤਸਰ। ਔਰ ਆਪਾਂ ਇੱਥੇ ਕਿਸਾਨ ਆਗੂਆਂ ਨਾਲ ਵੀ ਗੱਲ ਕਰਾਂਗੇ ਕਿ ਕਿਵੇਂ ਇਹ ਸਾਰਾ ਸੰਘਰਸ਼ ਚੱਲਿਆ ਔਰ ਅੱਜ ਉਹਨਾਂ ਦੇ ਮਨ ਦੇ ਵਿੱਚ ਕੀ ਸੋਚ ਹੈ ਅਗਲੀ ਲੜਾਈ ਦੀ ਜਾਂ ਅਗਲੇ ਸੰਘਰਸ਼ ਦੀ, ਔਰ ਉਹ ਕਿਵੇਂ ਦੇਖਦੇ ਨੇ ਇਸ ਜਿੱਤ ਨੂੰ, ਇਸ ਫਤਿਹ ਨੂੰ ਕਿਵੇਂ ਦੇਖਦੇ ਨੇ। ਜੇ ਫਤਿਹ ਆਖਿਆ ਜਾਵੇ ਤੇ ਫਤਿਹ ਨੂੰ ਕਿਵੇਂ ਦੇਖਦੇ ਨੇ, ਫਤਿਹ ਬਾਰੇ ਕੀ ਸੋਚਦੇ ਨੇ, ਕਿੰਨੀ ਫਤਿਹ ਮਿਲੀ, ਕਿਸ ਚੀਜ਼ ਤੋਂ ਫਤਿਹ ਮਿਲੀ। ਮੇਰੇ ਨਾਲ ਨੇ ਪ੍ਰਧਾਨ ਜਿਹੜੇ ਇੱਥੋਂ ਦੇ ਆਗੂ ਨੇ ਗੁਰਪ੍ਰੀਤ ਸਿੰਘ। ਗੁਰਪ੍ਰੀਤ, ਕਿਵੇਂ ਦੇਖਦੇ ਹੋ ਅੱਜ ਆਪਾਂ ਫਤਿਹ ਦਿਵਸ ਕਹਿੰਦੇ ਹਾਂ, ਫਤਿਹ ਕਿਵੇਂ ਮਿਲੀ?
ਸਾਰੇ ਸੰਸਾਰ ਨੂੰ ਪਤਾ ਵੀ ਜੋ ਸਭ ਤੋਂ ਲੰਮਾ ਸੰਘਰਸ਼ ਦਿੱਲੀ ਦੇ ਬਾਰਡਰਾਂ ਤੇ ਕਿਸਾਨੀ ਸੰਘਰਸ਼ ਚੱਲਿਆ ਤੇ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਆ, ਇੰਨੀਆਂ ਸ਼ਹਾਦਤਾਂ ਹੋਈਆਂ, ਅਸੀਂ ਨਮਨ ਕਰਨੇ ਸ਼ਹੀਦਾਂ ਨੂੰ, 700 ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਸਾਰੇ ਸੰਸਾਰ ਨੂੰ ਪਤਾ। ਪਰ ਅੱਜ ਅਸੀਂ ਫਤਿਹ, ਕਾਨੂੰਨ ਜਿਹੜੀ ਮੇਨ ਸਾਡੀ ਮੰਗ ਸੀ ਉਹ ਵਾਪਸ ਹੋ ਚੁੱਕੇ ਨੇ ਤੇ SKM ਨੇ ਜੋ ਜਥੇਬੰਦੀਆਂ ਸਾਡੀਆਂ ਸਰਕਾਰ ਨਾਲ ਸਾਡਾ ਫੈਸਲਾ ਹੋ ਚੁੱਕਾ, ਜਿਹੜੀਆਂ ਕੋਈ 2-4% ਕੋਈ ਹੈਗਾ ਉਹ ਕਮੇਟੀਆਂ ਬਣ ਗਈਆਂ, ਉਹ ਵੀ ਹੋ ਜਾਊਗਾ ਮਸਲਾ ਹੱਲ। ਪਰ ਅੱਜ ਅਸੀਂ ਇਹਨੂੰ ਆਪਣੇ ਜਿਹੜੀ ਸਾਡੀ ਪੰਜਾਬੀਅਤ, ਸਾਡੀ ਕੌਮ ਆ, ਅਸੀਂ ਜਿਹੜਾ ਸਿਰ ਆ ਸੰਸਾਰ 'ਚ ਉੱਚਾ ਹੋਇਆ ਤੇ ਜਿਹੜੀ ਲੋਕ ਆਵਾਜ਼ ਸੀ, ਇਹ ਜਿਹੜੀ ਜ਼ਾਲਮ ਸਰਕਾਰ ਸੀ ਇਹਨੇ ਸੁਣੀ ਆ ਤੇ ਇਹ ਕਾਲੇ ਕਾਨੂੰਨ ਜਿਹੜੇ ਵਾਪਸ ਹੋ ਗਏ ਆ ਤੇ ਅਸੀਂ ਇਹ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਕਰਨੇ ਆ ਕਿ ਸਾਡੀ ਜਿਹੜੀ ਆ ਉਹ ਜਿੱਤ ਹੋਈ ਆ, ਫਤਿਹ ਹੋਈ ਆ।
ਰਣਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ ਤੇ ਜਿੱਥੇ ਇੱਥੇ ਮੋਰਚੇ ਦੇ ਵਿੱਚ ਜ਼ਿੰਮੇਵਾਰੀ ਨਿਭਾਈ, ਉੱਥੇ ਵੱਖ-ਵੱਖ ਢੰਗ ਤਰੀਕੇ ਨਾਲ, ਆਪਣੇ ਤਰੀਕੇ ਨਾਲ ਵੀ ਇਸ ਮੋਰਚੇ ਨਾਲ ਲੋਕਾਂ ਨੂੰ ਜੋੜਨ ਲਈ, ਸ਼ਹਿਰਾਂ 'ਚ ਜੋੜਨ ਲਈ, ਵੱਖਰੇ ਵਰਗਾਂ ਨਾਲ ਜੋੜਨ ਲਈ ਵੀ ਪ੍ਰਚਾਰ ਕੀਤਾ। ਅੱਜ ਫਤਿਹ ਦਿਵਸ ਆਖਦੇ ਹਾਂ, ਕਿੱਦਾਂ ਦੀ ਫਤਿਹ ਹੈ?
ਫਤਿਹ ਵੇਖੋ ਵੀ ਮਤਲਬ ਬਹੁਤ ਟਾਈਮ ਤੇ ਇਹਨੂੰ ਬਹੁਤ ਲੱਗਾ, ਸਾਨੂੰ ਇਹਦਾ ਅਫਜ਼ਾਨਾ ਵੀ ਬਹੁਤ ਜ਼ਿਆਦਾ ਝੁਕਾਉਣਾ ਪਿਆ। ਜਿਵੇਂ 700 ਤੋਂ ਵੱਧ ਸ਼ਹੀਦ ਹੋ ਗਏ ਇਸ ਮੋਰਚੇ ਦੇ ਵਿੱਚ। ਮਤਲਬ ਬੜਾ ਦੁੱਖ ਵੀ ਬੜਾ ਇਹਦਾ ਵੀ ਉਹਨਾਂ ਦੀ ਸ਼ਹਾਦਤ ਦਾ ਵੀ ਮਤਲਬ ਉਹ ਘਾਟਾ ਕਿਵੇਂ ਪੂਰਾ ਹੋਊਗਾ। ਪਰ ਇਹ ਜਿਸ ਹਿਸਾਬ ਨਾਲ ਇਹ ਕਾਨੂੰਨ ਇੰਪਲੀਮੈਂਟ ਸੀਗੇ ਵੀ ਇਹ ਕੋਈ ਹੈ ਹੀ ਨਹੀਂ, ਇਹਨਾਂ ਦਾ ਸਕੋਪ ਹੀ ਕੋਈ ਨਹੀਂ, ਉਹ ਗੁਰੂ ਰਾਮਦਾਸ ਨੇ ਇੰਨੀ ਕਿਰਪਾ ਕੀਤੀ ਆ। ਇਹ ਲੋਕ ਲਹਿਰ ਜਦੋਂ ਕੋਈ ਮਸਲਾ ਬਣ ਜਾਂਦਾ, ਇਹ ਮਸਲਾ ਲੋਕ ਲਹਿਰ ਬਣ ਗਿਆ ਸੀ ਤੇ ਇਹ ਸਰਕਾਰ ਦੀ ਮਜਬੂਰੀ ਬਣ ਗਈ ਸੀਗੀ ਵੀ ਇਹਨਾਂ ਨੂੰ ਵਾਪਸ ਕਰਨ ਤੋਂ ਬਗੈਰ ਉਹਨਾਂ ਕੋਲ ਹੋਰ ਕੋਈ ਚਾਰਾ ਹੀ ਨਹੀਂ ਸੀਗਾ।
ਪੰਜਾਬ ਤੋਂ ਅੰਦੋਲਨ ਚੱਲਿਆ, ਪੂਰੇ ਭਾਰਤ ਦਾ ਬਣਿਆ, ਵਿਦੇਸ਼ਾਂ ਤੋਂ ਵੀ ਸਾਥ ਮਿਲਿਆ।
ਹਾਂਜੀ।
ਅੱਜ ਕਿਵੇਂ ਦਾ ਇੱਕ ਲੱਗਦਾ ਕਿ ਆਪਾਂ ਉਹ ਕਿਹੜਾ ਅਕਸ ਲੈ ਕੇ ਵਾਪਸ ਆ ਰਹੇ ਹਾਂ?
ਵੇਖੋ, ਇਹ ਵੀ ਇੱਕ ਜਿੱਤ ਦਾ ਜਸ਼ਨ ਜਿਹੜੀ ਮਤਲਬ 95% ਹੈਗੀ ਆ, ਕੁਛ ਥੋੜ੍ਹਾ ਕੁ ਪਰਸੈਂਟ ਕਮੇਟੀਆਂ ਕਮੂਟੀਆਂ ਅਡਾਪਟ ਹੋਈਆਂ, ਸਰਕਾਰ ਦੇ ਕੰਨਾਂ ਤੱਕ, ਗੂੰਗੀ ਬੋਲੀ ਸਰਕਾਰ ਹੀ ਉਹਦੇ ਕੰਨਾਂ ਤੱਕ ਆਵਾਜ਼ ਗਈ ਆ। ਉਹਨੂੰ ਲੱਗਾ ਵੀ ਇਹ ਬਿਲਕੁਲ ਜਿਹੜੇ ਇੱਥੇ ਲੋਕਤੰਤਰ ਦੇ ਅਕੋਰਡਿੰਗ ਇਹ ਮਸਲਾ ਵਾ, ਹਰ ਇੱਕ ਦੀ ਗੱਲ ਸੁਣਨ ਦਾ ਵੀ ਗਾਂਹ ਅੱਗੇ ਤੋਂ ਇਮੇਜ ਬਣਿਆ ਵੀ ਜਿਵੇਂ ਇਹ ਲੋਕਾਂ ਨੇ ਆਵਾਜ਼ ਉਠਾਈ ਤੇ ਉਹਨਾਂ ਦੀ ਗੱਲ ਪੂਰੀ ਹੋਈ ਆ। ਇਹ ਤੋਂ ਆਉਣ ਵਾਲਾ ਸਮਾਂ ਅੱਗੇ ਵੀ ਸਰਕਾਰਾਂ ਸਾਵਧਾਨ ਰਹਿਣਗੀਆਂ ਵੀ ਕੋਈ ਇੱਦਾਂ ਦਾ ਗਲਤ ਫੈਸਲਾ ਕਰਨ ਤੋਂ ਪਹਿਲਾਂ ਬਹੁਤ ਵਾਰੀ ਸੋਚਣਗੀਆਂ।
ਬੜਾ ਭੰਡੀ ਪ੍ਰਚਾਰ ਵੀ ਕੀਤਾ ਗਿਆ ਉਦੋਂ ਕਈ ਲੋਕਾਂ ਵੱਲੋਂ, ਉਹਨੂੰ ਕਿਵੇਂ?
ਵੇਖੋ, ਜਿੰਨਾ ਵੀ ਮਤਲਬ ਭੰਡੀ ਪ੍ਰਚਾਰ ਹੋਇਆ ਨਾ, ਸਿੱਖ ਕਮਿਊਨਿਟੀ ਨੂੰ ਬਹੁਤ ਕੁਛ ਕਿਹਾ ਗਿਆ, ਕਿਉਂਕਿ ਇਹ ਜਿਹੜਾ ਅੰਦੋਲਨ ਆ ਸ਼ੁਰੂ ਹੀ ਮਤਲਬ ਪੰਜਾਬ ਤੋਂ ਹੋਇਆ ਸੀ ਤੇ ਜ਼ਿਆਦਾਤਰ ਵਸੋਂ ਸਿੱਖ ਕਮਿਊਨਿਟੀ ਦੀ ਪੰਜਾਬ 'ਚ ਹੀ ਆ, ਤੇ ਇਹਨਾਂ ਨੂੰ ਭੰਡਣ ਵਾਸਤੇ ਮਤਲਬ ਬਹੁਤ ਡਰਾਮੇਬਾਜ਼ੀ ਹੋਈ, ਬੜੇ ਤਰ੍ਹਾਂ ਦੇ ਮਤਲਬ ਹੱਥਕੰਡੇ ਵੀ ਉਹਨਾਂ ਵਰਤੇ, ਪਰ ਉਹ ਹਰ ਹੱਥਕੰਡੇ 'ਚ ਫੇਲ ਹੋਏ ਆ। ਹੁਣ ਤੁਸੀਂ ਦਿੱਲੀ 'ਚ ਵੇਖੋ, ਜਿੱਥੇ ਸੰਘਰਸ਼ ਚੱਲਿਆ, ਉੱਥੇ ਲੋਕਾਂ ਦੀ ਆਵਾਜ਼ ਜਿਹੜੀ ਆ, ਲੋਕ ਕੀ ਕਹਿੰਦੇ ਆ, ਰਿਐਲਿਟੀ ਜਿਹੜੀ ਆ ਉਹ ਆਪਣੇ ਆਪ ਸਾਹਮਣੇ ਆ ਜਾਂਦੀ ਆ, ਕੋਈ ਜਿੰਨਾ ਮਰਜ਼ੀ ਗਲਤ ਪ੍ਰਚਾਰ ਕਰੇ।
ਭਾਜੀ, ਕਿੰਨਾ ਔਖਾ ਸੀ ਇੱਕ ਕਿਸਾਨ ਵਾਸਤੇ, ਹੋਰ ਵੀ ਬੜੇ ਕੰਮ ਹੁੰਦੇ ਨੇ, ਘਰ ਦੇ ਵਿੱਚ ਕੰਮ ਹੁੰਦੇ ਨੇ, ਲੇਕਿਨ ਇਸ ਅੰਦੋਲਨ 'ਚ ਤੁਸੀਂ ਸ਼ਾਮਲ ਰਹੇ, ਤੁਸੀਂ ਸਾਰੇ ਲੋਕ ਇੱਥੇ ਪਿੰਡਾਂ ਦੇ, ਕਿੰਨਾ ਔਖਾ ਸਮਾਂ ਸੀ?
ਵੇਖੋ ਜੀ, ਔਖਾ ਤੇ ਜ਼ਰੂਰ ਹੁੰਦਾ ਆ, ਪਰ ਇਹਦੇ ਤੋਂ ਜ਼ਰੂਰੀ ਹੁਣ ਕਿਸਾਨਾਂ ਵਾਸਤੇ ਕੁਝ ਨਹੀਂ ਰਹਿ ਗਿਆ। ਇਹ ਡੈਥ ਵਾਰੰਟ ਸੀਗੇ ਕਿਸਾਨਾਂ ਦੇ, ਕਾਲੇ ਕਾਨੂੰਨ ਜਿਹੜੇ ਪਾਸ ਕੀਤੇ ਸਰਕਾਰ ਨੇ, ਤੇ ਸਾਰੇ ਜਿੰਨੇ ਵੀ ਕਿਸਾਨ ਸੀ ਜਾਂ ਮਜ਼ਦੂਰ ਸੀ, ਹਰੇਕ ਵਰਗ ਨੇ ਇਹ ਸੋਚ ਲਿਆ ਕਿ ਸਭ ਤੋਂ ਪਹਿਲਾਂ ਸਾਨੂੰ ਇਹ ਕੰਮ ਆ, ਉਹਦੇ ਤੋਂ ਬਾਅਦ 'ਚ ਅਸੀਂ ਆਪਣੇ ਘਰੇਲੂ ਕੰਮ ਕੋਈ ਗੱਲ ਨਹੀਂ ਆ, ਸਾਰੀ ਜ਼ਿੰਦਗੀ ਕੰਮ ਹੀ ਕਰਨੇ ਆ। ਪਰ ਇਹ ਇੱਕ ਸੰਘਰਸ਼ ਜਿਹੜਾ ਸੀਗਾ, ਇਹ ਇਕੱਠਿਆਂ ਹੋ ਕੇ ਲੜਨਾ ਪੈਣਾ ਸੀਗਾ। ਇਹ ਸੰਘਰਸ਼ ਨੇ ਵੇਖੋ ਜੀ ਬੜਾ ਕੁਝ ਦਿੱਤਾ ਆ। ਔਖੇ ਬੇਸ਼ੱਕ ਹੋਏ ਆ, ਪਰ ਭਾਈਚਾਰਾ ਬਹੁਤ ਬਣਿਆ ਆ। ਹਿੰਦੂਆਂ ਦੀਆਂ ਸਟੇਜਾਂ ਦੇ ਉੱਤੋਂ ਅੱਲਾਹੂ ਅਕਬਰ ਦੇ ਨਾਅਰੇ ਲੱਗੇ, ਤੇ ਮੁਸਲਮਾਨਾਂ ਦੀਆਂ ਸਟੇਜਾਂ ਦੇ ਉੱਤੋਂ ਜੈ ਸ਼੍ਰੀ ਰਾਮ ਦੇ ਨਾਅਰੇ ਲੱਗੇ। ਤੇ ਮੈਂ ਤੇ ਸਿਹਰਾ ਦਿੰਦਾ ਆ ਜੀ ਇਹ ਇੱਕ ਪੰਜਾਬ ਨੂੰ, ਪੰਜਾਬ ਦੀ ਧਰਤੀ ਦੇ ਉੱਤੋਂ ਇਹ ਆਵਾਜ਼ ਉੱਠੀ ਸੀ, ਪੰਜਾਬ ਦੇ ਮੋਢਿਆਂ ਦੇ ਉੱਪਰ ਸਾਰਾ ਭਾਰ ਸੀਗਾ, ਪਰ ਅੱਜ ਪੰਜਾਬ ਦੀ ਜਿੱਤ ਹੋਈ ਆ। ਪੰਜਾਬ ਦੀ ਜਿੱਤ ਜਿਹੜੀ ਆ ਉਹ ਸਾਰੇ ਵਰਲਡ ਦੇ ਵਿੱਚ ਗਈ ਆ ਜੀ ਤੇ ਭਾਈਚਾਰਾ ਕਾਇਮ ਹੋਇਆ ਆ, ਕੋਈ ਗੱਲ ਨਹੀਂ।
ਕਿਸਾਨਾਂ ਦਾ ਕਹਿਣਾ ਪੰਜਾਬ ਦੀ ਜਿੱਤ ਹੋਈ ਆ। ਤੁਸੀਂ ਇਸ ਜਿੱਤ ਨੂੰ ਕਿਵੇਂ ਦੇਖਦੇ ਹੋ? ਤੁਸੀਂ ਤਾਂ ਪਹਿਲੇ ਦਿਨ ਤੋਂ ਇਸ ਮੋਰਚੇ ਦੇ ਉੱਤੇ ਖੜ੍ਹੇ ਸੀ ਔਰ ਅੱਜ ਆਪਾਂ ਇਹ ਪ੍ਰੋਗਰਾਮ ਵੀ ਉਲੀਕੇ ਆ ਅਗਲੇ।
ਇਹ ਜਿੱਤ ਦੀ ਬੜੀ ਵੱਡੀ ਖੁਸ਼ੀ ਹੈ ਜੀ, ਕਿਉਂਕਿ ਇੱਕ ਇਤਿਹਾਸ ਗਵਾਹ ਆ ਇਹ ਕੌਮ ਦਾ, ਪੰਜਾਬੀਆਂ ਦਾ। ਇਹ ਪਹਿਲਾਂ ਵੀ ਪਹਿਲੇ ਦਿਨ ਤੋਂ ਜਿੱਦਣ ਤੁਰੇ ਸੀਗੇ ਉਦਣ ਹੀ ਇਹੋ ਹੀ ਨਾਅਰੇ ਸੀਗੇ ਵੀ ਦਿੱਲੀ 19 ਵਾਰੀ ਜਿੱਤੀ ਆ ਤੇ 20 ਵਾਰੀ ਜਿੱਤ ਕੇ ਮੁੜਨਾ। 7 ਸਾਲ ਹੋ ਗਏ ਸੀ ਉਹ ਰਾਜੇ ਨੂੰ ਰਾਜ ਕਰਦਿਆਂ ਹੰਕਾਰੀ ਨੂੰ, ਉਹ ਕਿਸੇ ਕੋਲ ਝੁਕਿਆ ਨਹੀਂ। ਹਰ ਇੱਕ ਦਾ ਆਵਾਜ਼ ਇਹੀ ਵੀ ਨਹੀਂ ਉਹਨੇ ਪਿਛਾਂਹ ਨਹੀਂ ਹਟਣਾ, ਪਰ ਪੰਜਾਬੀਆਂ ਦੀ ਆਵਾਜ਼ ਵੀ ਅਸੀਂ ਵੀ ਪਿਛਾਂਹ ਤਾਂ ਹੀ ਮੁੜਾਂਗੇ ਜੇ ਉਹਨੂੰ ਝੁਕਾ ਕੇ ਮੁੜਾਂਗੇ। ਤੇ ਜਦੋਂ ਉਹਨੂੰ ਝੁਕਾ ਲਿਆ, ਇੱਕਦਮ ਸਿਰ ਨੀਵਾਂ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਨੇ ਉਹਦੀ ਧੌਣ 'ਤੇ ਗੋਡਾ ਰੱਖ ਕੇ ਉਹਦੇ ਕੋਲੋਂ ਇਹ ਜਿਹੜੇ ਕਾਨੂੰਨ ਵਾਪਸ ਕਰਾਏ ਆ ਤੇ ਉਹ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ, ਬੜੀ ਵੱਡੀ ਖੁਸ਼ੀ ਆ। ਤੁਸੀਂ ਵੇਖੋ ਕਿੱਡੇ ਵੱਡੇ ਪੱਧਰ ਦੇ ਉੱਤੇ ਜਸ਼ਨ ਉੱਥੇ ਵੀ ਮਨਾਏ ਜਾ ਰਹੇ ਆ ਤੇ ਇੱਥੇ ਵੀ ਜਿੱਦਣ ਜਿੱਦਣ ਇਹ ਉਹਨੇ ਵਾਪਸ ਲਈ ਉਦਣ ਵੀ ਇੱਥੇ ਬੜਾ ਢੋਲ ਢਮੱਕੇ ਦੇ ਨਾਲ ਅਸੀਂ ਖੁਸ਼ੀ ਮਨਾਈ। ਤੇ ਅੱਜ ਵੀ ਉਹਦਾ ਸ਼ੁਕਰਾਨਾ ਪਰਮਾਤਮਾ ਦਾ ਕਰਨ ਵਾਸਤੇ ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀਗੇ, ਕੱਲ੍ਹ ਨੂੰ ਉਹਨਾਂ ਦੇ ਭੋਗ ਪੈਣਗੇ ਤੇ ਫਿਰ ਇਹ ਜਿਹੜਾ ਮੋਰਚਾ ਅਸੀਂ ਸਮਾਪਤ ਕਰਾਂਗੇ ਜਿਹੜਾ ਅਡਾਨੀਆਂ ਦੇ ਕਾਰਪੋਰੇਟ ਘਰਾਣੇ ਦੇ ਖਿਲਾਫ ਲਾਇਆ ਸੀਗਾ।
ਇਹ ਪ੍ਰੋਗਰਾਮ ਜਿਹੜਾ ਤੁਸੀਂ ਕੱਲ੍ਹ ਉਲੀਕਿਆ, ਜਿਹੜਾ ਭੋਗ ਉਪਰੰਤ ਕਿਵੇਂ ਦਾ ਹੋਊਗਾ ਉਹ ਮਾਹੌਲ ਕਿਵੇਂ ਦਾ?
ਇਹ ਪ੍ਰੋਗਰਾਮ ਜੀ ਬਿਲਕੁਲ ਨਿਰੋਲ ਧਾਰਮਿਕ ਹੈ। ਕੱਲ੍ਹ ਨੂੰ ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਐਤਵਾਰ ਨੂੰ ਕੱਲ੍ਹ ਉਹਨਾਂ ਦੇ ਭੋਗ ਪੈਣਗੇ। ਉਹਦੇ ਵਿੱਚ ਕੀਰਤਨੀ ਜਥੇ, ਕਵੀਸ਼ਰੀ ਜਥੇ ਅਤੇ ਮਹਾਂਪੁਰਸ਼ ਹਾਜ਼ਰੀ ਭਰਨਗੇ ਤੇ ਗੁਰੂ ਕਾ ਲੰਗਰ ਅਤੁੱਟ ਵਰਤੇਗਾ, ਪੂਰੀ ਖੁਸ਼ੀ ਦੇ ਨਾਲ ਮਨਾਇਆ ਜਾਵੇਗਾ।
ਬਿਲਕੁਲ, ਜਿੱਥੇ ਦਿੱਲੀ ਦੇ ਵਿੱਚ ਇੱਕ ਜਸ਼ਨ ਦਾ ਮਾਹੌਲ ਆ, ਦਿੱਲੀ ਦੀ ਬਾਰਡਰਾਂ ਦੇ ਉੱਤੇ ਜੇ ਬਰੂਹਾਂ ਦੇ ਉੱਤੇ ਇੱਕ ਜਸ਼ਨ ਦਾ ਮਾਹੌਲ ਆ, ਫਤਿਹ ਦਿਵਸ ਮਨਾਇਆ ਜਾ ਰਿਹਾ, ਫਤਿਹ ਅਰਦਾਸ ਕੀਤੀ ਗਈ, ਉੱਥੇ ਹੀ ਉਹ ਉੱਥੋਂ ਚਾਲੇ ਪਾਏ ਜਾ ਰਹੇ ਨੇ ਜਥਿਆਂ ਦੇ, ਔਰ ਉਹ ਜਥਿਆਂ ਦੇ ਸਵਾਗਤ ਲਈ ਵੀ ਲੋਕ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ, ਪੰਜਾਬ ਦੇ ਲੋਕਾਂ 'ਚ, ਚਾਹੇ ਉਹ ਉੱਧਰ ਹਰਿਆਣੇ ਦੇ ਵਿੱਚ ਦੇਖਿਆ ਜਾਏ, ਚਾਹੇ ਉਹ ਯੂਪੀ 'ਚ ਦੇਖਿਆ ਜਾਏ, ਲੇਕਿਨ ਮੁੱਖ ਤੌਰ 'ਤੇ ਪੰਜਾਬ ਦੇ, ਕਿਉਂਕਿ ਸੰਘਰਸ਼ ਜਿਹੜਾ, ਜੇ ਆਪਾਂ ਇਸ ਸੰਘਰਸ਼ ਨੂੰ, ਖੇਤੀ ਸੰਘਰਸ਼ ਨੂੰ ਮੈਂ ਯਾਦ ਕਰਾਂ ਜਾਂ ਇਸ ਸੰਘਰਸ਼ ਦੀ ਗੱਲ ਕਰੀਏ ਤਾਂ ਨਵੰਬਰ ਦੇ ਮਹੀਨੇ ਜਦੋਂ ਇੱਥੋਂ ਤੁਰਿਆ ਇੱਕ ਜਥਾ, ਤਾਂ ਇਹ ਸੋਚ ਕੇ ਨਹੀਂ ਸੀ ਤੁਰਿਆ ਕਿ ਇਸ ਸੰਘਰਸ਼ ਨੂੰ ਇੰਨਾ ਲੰਬਾ ਸਮਾਂ ਉਹਨਾਂ ਨੂੰ ਉੱਥੇ ਹੰਢਾਉਣਾ ਪਊਗਾ, ਜਾਂ ਪੰਜਾਬ ਦੇ ਟੋਲ ਪਲਾਜ਼ਿਆਂ 'ਤੇ ਇੰਨਾ ਸਮਾਂ ਹੰਢਾਉਣਾ ਪਊਗਾ, ਜਾਂ ਪੰਜਾਬ ਦੀਆਂ ਸੜਕਾਂ 'ਤੇ ਇੰਨਾ ਉਤਰਨਾ ਪਊਗਾ। ਇਹ ਕਦੀ ਸੋਚਿਆ ਨਹੀਂ ਸੀ ਇਹ, ਲੇਕਿਨ ਜਿੱਤ ਆਖਰ ਮਿਲੀ ਔਰ ਉਸ ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ। ਗੁਰਦਾਸਪੁਰ 'ਚ ਵੀ ਕੱਲ੍ਹ ਇੱਕ ਧਾਰਮਿਕ ਸਮਾਗਮ ਹੋਵੇਗਾ ਔਰ ਉਸ ਤੋਂ ਬਾਅਦ ਇਹ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਜਿਹੜਾ, ਉਹ ਨਤਮਸਤਕ ਹੋਣਗੇ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ, ਔਰ ਅਗਲੀ ਲੜਾਈ ਦੀ ਰਣਨੀਤੀ ਜਿਹੜੀ ਅਗਲੀਆਂ, ਜਿਹੜੀ ਇਹ ਕਹਿ ਲਈਏ ਕਿ ਸੰਘਰਸ਼ ਹਜੇ ਹੋਰ ਬਾਕੀ ਹੈ, ਉਹਦੀ ਜਿਹੜੀ ਹੈ ਉਹ ਉਲੀਕੀ ਜਾਊਗੀ।
ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ।
ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਨਾਲ ਜੁੜੇ ਰਹਿਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਨਾਲ ਦੀ ਨਾਲ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ। ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰੋ। ਧੰਨਵਾਦ।